ਆਹ ਦੇਖੋ ਜੀ, ਬਿਨਾਂ ਦਰੱਖਤਾਂ ਤੋਂ, ਰੁੱਖਾਂ ਤੋਂ ਬਿਨਾਂ ਪੰਛੀ ਕਿੱਥੇ ਕਿੱਥੇ ਆਲ੍ਹਣੇ ਪਾ ਲੈਂਦੇ ਨੇ। ਇਹ ਬਹੁਤ ਹੀ ਸੋਚਣ ਵਾਲੀ ਗੱਲ ਹੈ। ਮਨੁੱਖ ਨੂੰ ਰੁੱਖ ਦਰੱਖਤ ਲਾਉਣੇ ਚਾਹੀਦੇ ਨੇ ਤਾਂ ਕਿ ਉਹ ਆਪਣੇ ਸਹੀ ਜਗ੍ਹਾ 'ਤੇ ਆਲ੍ਹਣੇ ਪਾ ਸਕਣ, ਨਾਲੇ ਵਾਤਾਵਰਨ ਸਾਫ਼ ਹੋਵੇ, ਮੀਂਹ ਸਮੇਂ ਨਾਲ ਪੈਣ ਲੱਗਣ, ਗਰਮੀ ਘਟੇ। ਇਹ ਬਹੁਤ ਵੱਡਾ ਵਿਸ਼ਾ ਜੀ। ਅੱਜ ਕੱਲ੍ਹ ਜਿਹੜੇ ਰੁੱਖ ਨੇ ਉਹ ਕੱਟੇ ਜਾ ਰਹੇ ਨੇ, ਦਰੱਖਤ ਕੱਟੇ ਜਾ ਰਹੇ ਨੇ, ਲੱਗ ਨਹੀਂ ਰਹੇ ਜੀ। ਇਹ ਬਹੁਤ ਵੱਡਾ ਵਿਸ਼ਾ ਜੀ ਅੱਜ ਕੱਲ੍ਹ, ਇਹਨੂੰ ਲਾਉਣਾ ਚਾਹੀਦਾ ਜੀ ਰੁੱਖਾਂ ਨੂੰ, ਦਰੱਖਤਾਂ ਨੂੰ। ਪੰਛੀ ਵੀ ਆਪਣੇ ਸਹੀ ਜਗ੍ਹਾ 'ਤੇ ਹਵਾ ਹਾਰੇ ਬਾਹਰ ਆਲ੍ਹਣੇ ਬਣਾਉਣ ਅਤੇ ਵਾਤਾਵਰਨ ਵੀ ਸਾਫ਼ ਹੋਵੇ। ਇੱਧਰ ਜ਼ਰੂਰ ਧਿਆਨ ਦਿੱਤਾ ਜਾਵੇ ਜੀ।